ਇਹ ਪੰਜਾਬ ਦੀ ਉਹ ਸਿਉਂਕ ਆ ਜਿਹੜੇ ਪੰਜਾਬ ਦੀ ਜਵਾਨੀ ਨੂੰ ਸਿਉਂਕ ਵਾਂਗ ਖਾ ਰਹੀ ਹੈ। ਇੱਥੇ ਫਸ ਚੁੱਕੇ ਨੇ ਕਿ ਇੱਟ ਚੱਕੇ ਤੋਂ ਬਾਬਾ ਨਿਕਲਦਾ। ਕੋਈ ਵੀਜ਼ੇ ਲਵਾ ਰਿਹਾ, ਖੈਰ ਉਹਨਾਂ ਦੇ ਆਪਣੇ ਅਮਰੀਕਾ ਦੇ ਰਿਜੈਕਟ ਨੇ, ਸਮਝ ਗਏ ਹੋ ਬਾਈ। ਮੈਂ ਡਰਦਾ ਡਰਦਾ ਤਾਂ ਚਲੋ ਇਹਨਾਂ ਤੋਂ ਹੈ ਨਹੀਂ, ਹੈ ਨਾ। ਮੈਂ ਤੈਨੂੰ ਪੁੱਤ ਦੇ ਦੂੰ, ਜਦ ਕਿ ਪੁੱਤਰਾਂ ਦਾ ਦਾਨੀ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਹੋਰ ਸਾਈਂ ਮੀਆਂ ਮੀਰ ਜੀ, ਉਹਨਾਂ ਤੋਂ ਨਹੀਂ ਮੰਗਣਾ ਸਾਡੇ ਲੋਕਾਂ ਨੇ, ਇਹ ਪਖੰਡੀਆਂ ਤੋਂ ਮੰਗਣਾ। ਪੀਰ ਕਹਿਣ ਲੱਗ ਜਾਂਦੇ ਨੇ, ਹੱਦ ਆ ਯਾਰ। ਡੇਢ ਡੇਢ ਇੰਚ ਦੀਆਂ ਸੂਈਆਂ ਸਾਡੇ ਨਸਾਂ ਦੇ ਵਿੱਚ ਵਾੜਤੀਆਂ ਇਹਨਾਂ ਨੇ। ਹਰ ਤੁਸੀਂ ਖਬਰ ਫੋਲ ਕੇ ਦੇਖ ਲਓ, ਹਰ ਚੈਨਲ ਫੋਲ ਕੇ ਦੇਖ ਲਓ, ਹਰ ਸੋਸ਼ਲ ਮੀਡੀਆ ਪਲੇਟਫਾਰਮ ਫੋਲ ਕੇ ਦੇਖ ਲਓ, ਕਿਸੇ ਨਾ ਕਿਸੇ ਮਾਂ ਦਾ ਪੁੱਤ, ਕਿਸੇ ਨਾ ਕਿਸੇ ਭੈਣ ਦੀ ਰੱਖੜੀ ਦਾ ਹੱਕਦਾਰ ਜਿਹੜਾ ਉਹ ਖਤਮ ਹੋ ਜਾਂਦਾ। ਬਾਬਿਆਂ ਕੋਲ ਚੱਲ ਜਾਣਾ ਜਿਹੜੇ ਸਾਈਨ ਕਰਦੇ ਨੇ, ਉੱਥੇ ਹਜ਼ਾਰਾਂ ਰੁਪਈਆ ਵੀ ਉਹਨਾਂ ਨੂੰ ਦੇ ਦੇਣਾ। ਔਰ ਜੇ ਇਹਨਾਂ ਲੋਕਾਂ ਨੂੰ ਕੋਈ ਕਹਿ ਦੇਵੇ ਨਾ, ਇਹਨਾਂ ਦੀ ਮੈਂਟੈਲਿਟੀ ਕਿੰਨੀ ਥੱਲੇ ਗਿਰ ਚੁੱਕੀ ਆ, ਇਹਨਾਂ ਲੋਕਾਂ ਨੂੰ ਕੋਈ ਕਹਿ ਦੇਵੇ ਨਾ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਾ ਦਿਓ, ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਬੱਚਿਆਂ ਦੀ ਇੱਕ ਸਾਲ ਦੀ ਫੀਸ ਭਰ ਦਿਓ, ਤੁਹਾਡੇ ਬੱਚੇ ਦਾ ਭਲਾ ਹੋਊਗਾ, ਕਦੇ ਨਹੀਂ ਭਰਨੀ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਤੁਸੀਂ ਕੁੜੀ ਛੇੜਨ ਪਿੱਛੇ ਪਹਿਲਾਂ ਛੱਤਰ ਖਾਦੇ ਨੇ, ਉਹ ਵੀਡੀਓ ਪਈ ਆ ਨੈੱਟ ਤੇ। ਰਮਨ, ਤੁਹਾਡੇ ਹੁਣ ਪੱਗ ਬੰਨੀ ਆ, ਛੇ ਸੱਤ ਮੀਟਰ ਦੀ ਪੱਗ ਆ, ਇਹ ਕੱਲਾ ਕੱਪੜਾ, ਇਹ ਕੱਲਾ ਕੱਪੜਾ ਨਹੀਂ ਆ ਬਾਈ, ਇਹ ਛੇ ਮੀਟਰ ਦਾ ਕੱਪੜਾ ਨਹੀਂ ਹੈ, ਇਹ ਉਹ ਜ਼ਿੰਮੇਵਾਰੀ ਆ ਜਿੱਥੇ ਖੜਾ ਕੇ ਕੋਈ ਬਜ਼ੁਰਗ, ਕੋਈ ਵੀਰ ਆਪਣੀ ਭੈਣ ਨੂੰ ਕਹੇ ਕਿ ਭੈਣੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਖੜੀ ਹੈ, ਇੱਥੇ ਤੂੰ ਸੇਫ ਆ। ਅਸੀਂ ਕਿਸੇ ਲੋਕਾਂ ਨੂੰ ਚੰਗੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਣ ਤੋਂ ਰੋਕੀਏ, ਫੇਰ ਤੁਸੀਂ ਕਹਿ ਸਕਦੇ ਹੋ ਬਾਈ ਤੁਸੀਂ ਕਿਉਂ ਇੰਟਰਫੇਰੈਂਸ ਕਰਦੇ ਹੋ। ਯਾਰ ਤੁਹਾਡੇ ਆਪਣੇ ਪੰਜਾਬ ਦਾ ਸਭ ਤੋਂ ਵਿਹਲੜ ਬੰਦਾ ਕਹਿ ਜਾਂਦਾ ਮੈਂ ਬਾਬਾ। ਲੋਕਾਂ ਦੇ ਤੁਸੀਂ ਕੈਨੇਡਾ ਅਮਰੀਕਾ ਦੇ ਵੀਜ਼ੇ ਲਵਾਉਂਦੇ ਹੋ, ਆਪ ਤੁਸੀਂ ਕੈਨੇਡਾ ਅਮਰੀਕਾ ਬਾਰਡਰ ਤੇ ਬਣੀ ਪਾਰਕ ਦੇ ਵਿੱਚ ਅਮਰੀਕਾ ਵਾਲਿਆਂ ਨੂੰ ਮਿਲ ਕੇ ਉਹਨਾਂ, ਤੁਹਾਡਾ ਆਪਣਾ ਅਮਰੀਕਾ ਦਾ ਵੀਜ਼ਾ ਨਹੀਂ ਲੱਗਦਾ।
ਡੇਢ ਸੌ ਤੋਂ ਉੱਪਰ ਲੋਕਾਂ ਦੀ ਮੌਤ ਹੋ ਜਾਂਦੀ ਹੈ।
ਹਾਂ,
ਕੀ ਹੋ ਗਿਆ ਲੋਕਾਂ ਨੂੰ? ਅਜਿਹਾ ਕੀ ਕਾਰਨ ਬਣਦਾ ਇੰਨੇ ਜ਼ਿਆਦਾ ਪਾਗਲ ਹੋ ਜਾਂਦੇ ਨੇ?
ਔਰ ਉਹ ਘਟਨਾ ਪਤਾ ਕਿਉਂ ਵਾਪਰੀ ਆ? ਬਾਬਾ ਜੀ ਦੇ ਪੈਰੀਂ ਹੱਥ ਲਾਉਣੇ ਨੇ ਜੀ ਬੀਬੀਆਂ ਨੇ, ਬਾਬਾ ਜੀ ਦੇ ਪੈਰੀਂ ਹੱਥ ਲਾਉਣੇ ਨੇ, ਇਸ ਕਰਕੇ ਘਟਨਾ ਵਾਪਰੀ ਆ। ਵਾਟਰ ਕੈਨਨ ਦਾ ਇਸਤੇਮਾਲ ਕਰਤਾ ਬਾਬੇ ਦੇ ਸੇਵਾਦਾਰਾਂ ਨੇ। ਤੁਸੀਂ ਕਹਾਉਂਦੇ ਤਾਂ ਬਾਬੇ ਹੋ।
ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਬਾਬੇ ਕਾਫੀ ਚਰਚਾ ਦੇ ਵਿੱਚ ਨੇ, ਡੇਰਿਆਂ ਨੂੰ ਲੈ ਕੇ ਕਾਫੀ ਚਰਚਾਵਾਂ ਜਿਹੜੀ ਸੋਸ਼ਲ ਮੀਡੀਆ ਤੇ ਹੋ ਰਹੀਆਂ ਨੇ, ਤਾਂ ਅਸੀਂ ਵੀ ਅੱਜ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਅਕਸਰ ਹੀ ਪੰਜਾਬ ਦੇ ਵਿੱਚ ਉੱਠਦੇ ਮੁੱਦਿਆਂ ਨੂੰ ਲੈ ਕੇ ਜਿਹੜੇ ਵਿਚਾਰ ਨੇ ਤੁਹਾਡੇ ਅੱਗੇ ਰੱਖਦੇ ਹਾਂ, ਤਾਂ ਮੇਰੇ ਨਾਲ ਮੌਜੂਦ ਰਹਿਣਗੇ ਪੱਤਰਕਾਰ ਸੰਸਾਰਦੀਪ ਸਿੰਘ। ਬਾਈ, ਕੀ ਹਾਲ ਚਾਲ ਨੇ?
ਬਹੁਤ ਬਹੁਤ ਸ਼ੁਕਰੀਆ ਵੀਰੇ, ਬਹੁਤ ਧੰਨਵਾਦ।
ਕਾਫੀ ਦਿਨਾਂ ਤੋਂ ਚਰਚਾਵਾਂ ਚੱਲ ਰਹੀਆਂ ਨੇ ਬਾਬਿਆਂ ਦੇ ਉੱਤੇ, ਡੇਰਿਆਂ ਦੇ ਉੱਤੇ। ਤੁਸੀਂ ਕੀ ਸੋਚਦੇ ਹੋ ਕਿ ਇਹ ਪੰਜਾਬ ਦਾ ਅਸਲ ਮੁੱਦਾ ਹੈਗਾ?
ਬਈ ਇਹਨਾਂ ਨੂੰ ਡੇਰੇ ਜਾਂ ਬਾਬੇ ਕਹਿਣਾ ਮੈਨੂੰ ਹੀ ਲੱਗਦਾ ਸਹੀ ਹੋਊਗਾ। ਇਹ ਪੰਜਾਬ ਦੀ ਉਹ ਸਿਉਂਕ ਆ ਜਿਹੜੇ ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਅਣਖ ਨੂੰ, ਪੰਜਾਬ ਦੇ ਮੁੱਦਿਆਂ ਨੂੰ ਸਿਉਂਕ ਵਾਂਗ ਖਾ ਰਹੀ ਆ। ਕਿਉਂਕਿ derawaad ਦੇ ਵਿੱਚ ਸਾਨੂੰ ਉਲਝਾਇਆ ਕਿਉਂ ਗਿਆ? derawaad ਦੇ ਵਿੱਚ ਉਲਝਾਇਆ ਗਿਆ ਸਾਡੀ ਨੌਜਵਾਨੀ ਨੂੰ। derawaad ਦੇ ਵਿੱਚ ਉਲਝਾ ਕੇ ਸਾਡੀ ਨੌਜਵਾਨੀ ਨੂੰ ਜਿਹੜਾ ਨਸ਼ਿਆਂ ਦੇ ਉੱਪਰ ਲਗਾ ਦਿੱਤਾ ਗਿਆ। ਤੁਸੀਂ ਯਾਦ ਕਰੋ ਖਾੜਕੂ ਸਿੰਘਾਂ ਦਾ ਚੱਲਦਾ ਸੰਘਰਸ਼ ਉੱਨੀ ਸੌ ਚੁਰਾਸੀ ਤੋਂ ਬਾਅਦ ਵੱਡੇ ਵੱਡੇ ਸੂਰਮੇ ਹੋਏ ਨੇ ਖਾੜਕੂ ਸੰਘਰਸ਼ ਦੇ ਵਿੱਚ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਬਾਬਾ ਗੁਰਬਚਨ ਸਿੰਘ ਮਾਨੋ ਚਾਰਲੇ, ਹੋਰ ਜਿਹਦਾ ਜਿਹਦਾ ਨਾਂ ਲੈ ਦਈਏ, ਭਾਈ ਗੁਰਜੰਟ ਸਿੰਘ ਜੀ, ਬੁੱਧ ਸਿੰਘ ਵਾਲਾ, ਰਛਪਾਲ ਸਿੰਘ ਜੀ ਛੰਦੜਾ, ਅਨੇਕਾਂ ਨੇ, ਹਨਾ, ਬਹੁਤ ਨੇ। ਉਹਨਾਂ ਦੇ ਚੱਲਦੇ ਸੰਘਰਸ਼ ਤੋਂ ਬਾਅਦ ਸਿਸਟਮ ਨੂੰ ਇੱਕ ਵਾਰੀ ਤਾਂ ਮੂੰਹ ਦੀ ਖਾਣੀ ਪੈ ਗਈ ਸੀ। ਆਪਾਂ ਨੂੰ ਪਤਾ ਜਦੋਂ ਨੜਿੰਨਵੇਂ ਦੇ ਵਿੱਚ ਕਿੰਨੇ ਹੀ ਸਾਡੇ ਐਮਪੀ ਜਿਹਨਾਂ ਨੇ ਜਿੱਤ ਕੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਬਣ ਗਏ ਸੀ, ਹਨਾ। ਉੱਥੋਂ ਨੌਜਵਾਨੀ ਨੂੰ ਤੋੜਨ ਦੇ ਲਈ, ਕਿਉਂਕਿ ਨੌਜਵਾਨੀ ਉਹ ਹੁੰਦੀ ਹੈ ਜਿਹੜੀ ਹਮੇਸ਼ਾ ਬਗਾਵਤਾਂ ਦੇ ਝੰਡੇ ਬੁਲੰਦ ਕਰਦੀ ਆ। ਸਾਡੇ ਜਿੰਨਿਆਂ ਦੇ ਮੈਂ ਨਾਂ ਲਏ ਨੇ ਸਾਰੇ ਨੌਜਵਾਨ ਸੀ। ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਦੀ ਉਮਰ ਵੀ ਬਹੁਤ ਥੋੜ੍ਹੀ ਸੀ ਸ਼ਹਾਦਤ ਵੇਲੇ, ਹੈ ਨਾ। ਨੌਜਵਾਨੀ ਝੰਡੇ ਬੁਲੰਦ ਕਰਦੀ ਆ। ਨੌਜਵਾਨੀ ਆਪਣੇ ਹੱਕ ਮੰਗ ਰਹੀ ਸੀ, ਨੌਜਵਾਨੀ ਪੰਜਾਬ ਦੇ ਪਾਣੀਆਂ ਦਾ ਅਧਿਕਾਰ ਮੰਗ ਰਹੀ ਸੀ, ਨੌਜਵਾਨੀ ਪੰਜਾਬ ਦੀ ਖੇਤੀਬਾੜੀ ਦਾ ਅਧਿਕਾਰ ਮੰਗ ਰਹੀ ਸੀ, ਨੌਜਵਾਨੀ ਜਿਹੜੀ ਆ ਅਨੰਦਪੁਰ ਸਾਹਿਬ ਦੇ ਮਤੇ ਦੇ ਉੱਪਰ ਪਹਿਰਾ ਦੇਣ ਦੀ ਗੱਲ ਕਰ ਰਹੀ ਸੀ। ਇਹੀ ਮੁੱਦੇ ਸੀ। ਉਹਨਾਂ ਤੋਂ ਤੋੜਨ ਦੇ ਲਈ ਪੰਜਾਬ ਦੇ ਵਿੱਚ derawaad ਲਿਆਂਦਾ ਗਿਆ ਕਿ ਨੌਜਵਾਨ ਆਪਣੇ ਹੱਕੀ ਮੰਗਾਂ ਨੂੰ ਛੱਡ ਕੇ ਇਹਨਾਂ ਡੇਰਿਆਂ ਦੇ ਵਿੱਚ ਉਲਝ ਜਾਣ। ਵੱਡੇ ਵੱਡੇ ਸਿੰਗਰਾਂ ਨੂੰ ਉੱਥੇ ਬਿਠਾ ਦਿੱਤਾ ਗਿਆ, ਉਹਨਾਂ ਦੇ ਸ਼ੋਅ ਕਰਵਾਏ ਗਏ, ਚਮਕੀਲੇ ਵਰਗਿਆਂ ਤੋਂ ਜਿਹੜਾ ਸਟੇਜਾਂ ਦੇ ਉੱਪਰ ਲਲਕਾਰੇ ਮਰਵਾਏ ਗਏ। ਖਾੜਕੂ ਸਿੰਘਾਂ ਦੇ ਬਾਰੇ ਕਾਫੀ ਸਿੰਗਰਾਂ ਨੇ ਜਿਹੜਾ ਭੱਦੀ ਸ਼ਬਦਾਵਲੀਆਂ ਬੋਲੀਆਂ, ਫਿਰ ਉਹਨਾਂ ਨੂੰ ਧੁਰ ਦੀ ਟਿਕਟ ਵੀ ਖੈਰ ਸਾਡੇ ਨੌਜਵਾਨਾਂ ਨੇ, ਸਾਡੇ ਉਸ ਉਸ ਟਾਈਮ ਦੇ ਸੂਰਮਿਆਂ ਨੇ ਦਿੱਤੀਆਂ। ਇਹ ਕੁਝ ਕੀਤਾ ਹੈ ਸਰਕਾਰੀ ਤੰਤਰ ਦੇ ਇੱਕ ਸਿਸਟਮ ਦੇ ਤੰਤਰ ਦੇ ਹੇਠ ਹੇਠ ਕੀਤਾ ਕਿ ਨੌਜਵਾਨੀ ਜੇ ਆਪਣੇ ਹੱਕਾਂ ਦੇ ਲਈ ਜਾਗਰੂਕ ਹੋ ਗਈ ਤਾਂ ਸਰਕਾਰ ਨੂੰ ਜਵਾਬ ਦੇਣਾ ਔਖਾ ਹੋ ਜੂ। ਜੇ ਨੌਜਵਾਨੀ ਨੇ ਇਹ ਪੁੱਛ ਲਿਆ ਵੀ ਸਾਨੂੰ ਤੁਸੀਂ ਨੌਕਰੀਆਂ ਕਦ ਦਓਗੇ, ਜੇ ਨੌਜਵਾਨੀ ਨੇ ਇਹ ਪੁੱਛ ਲਿਆ ਤੁਸੀਂ ਸਾਡੇ ਸਮਾਜ ਦੇ ਵਿੱਚ ਫੈਲੇ ਦਹੇਜ ਪ੍ਰਥਾ ਨੂੰ ਕਿਵੇਂ ਖਤਮ ਕਰੋਗੇ, ਤੁਸੀਂ ਸਾਡੇ ਲਈ ਰੁਜ਼ਗਾਰ ਦੇ ਮੌਕੇ ਕਿਵੇਂ ਪੈਦਾ ਕਰੋਗੇ, ਤਾਂ ਸਰਕਾਰ ਦੇ ਲਈ ਮੁਸ਼ਕਲ ਹੋ ਜੂ। ਇਸ ਤੋਂ ਚੰਗਾ, ਇਹ ਸਵਾਲ ਪੁੱਛਣ ਤੋਂ ਚੰਗਾ ਨੌਜਵਾਨੀ ਨੂੰ ਇਹ ਪੁੱਛਣ ਤੇ ਲਾ ਦਿਓ ਕਿ ਫਲਾਣੇ ਬਾਬੇ ਦਾ ਫਲਾਣਾ ਡੇਰਾ ਕਿੱਥੇ ਆ, ਫਲਾਣਾ ਬਾਬਾ ਫਲਾਣੇ ਡੇਰੇ ਦੇ ਵਿੱਚ ਕਿੱਥੇ ਆ ਰਿਹਾ, ਫਲਾਣੇ ਸਿੰਗਰ ਦਾ ਫਲਾਣੇ ਡੇਰੇ ਦੇ ਵਿੱਚ ਪ੍ਰੋਗਰਾਮ ਕਦੋਂ ਆ। ਬਾਈ ਇੱਕ ਸਾਡੇ ਉਸ ਟਾਈਮ ਦੇ ਚੱਲਦੇ ਜੋਸ਼ ਨੂੰ, ਚੱਲਦੇ ਸੰਘਰਸ਼ ਨੂੰ ਕਿਤੇ ਤਾਰਪੀਡੋ ਕਰਨ ਦੀ ਇਹ ਸਾਜ਼ਿਸ਼ ਸੀ, ਜਿਹੜੀ ਅੱਜ ਮੈਨੂੰ ਲੱਗਦਾ ਪੰਜਾਬ ਦੇ ਲੋਕ ਇੰਨਾ ਕੁ ਜਿਹੜਾ ਇੱਥੇ ਫਸ ਚੁੱਕੇ ਨੇ ਕਿ ਇੱਟ ਚੱਕੇ ਤੋਂ ਬਾਬਾ ਨਿਕਲਦਾ, ਕੋਈ ਮਾਂ ਦਾ ਸ਼ੇਰ ਕੋਈ ਜਿਵੇਂ ਵੀਜ਼ੇ ਲਵਾ ਰਿਹਾ, ਸਮਝ ਗਏ ਹੋ? ਕੋਈ ਵੀਜ਼ੇ ਲਵਾ ਰਿਹਾ, ਖੈਰ ਉਹਨਾਂ ਦੇ ਆਪਣੇ ਅਮਰੀਕਾ ਦੇ ਰਿਜੈਕਟ ਨੇ, ਸਮਝ ਗਏ ਹੋ ਬਾਈ? ਮੈਂ ਡਰਦਾ ਡਰਦਾ ਤਾਂ ਚਲੋ ਇਹਨਾਂ ਤੋਂ ਹੈ ਨਹੀਂ, ਹਨਾ। ਕੋਈ ਕਹਿ ਰਿਹਾ ਵੀ ਮੈਂ ਤੈਨੂੰ ਪੁੱਤ ਦੇ ਦੂੰ, ਜਦ ਕਿ ਪੁੱਤਰਾਂ ਦਾ ਦਾਨੀ ਬਾਬਾ ਬੁੱਢਾ ਸਾਹਿਬ, ਗੁਰੂ ਰਾਮਦਾਸ ਮਹਾਰਾਜ, ਹੋਰ ਸਾਈਂ ਮੀਆਂ ਮੀਰ ਜੀ, ਉਹਨਾਂ ਤੋਂ ਨਹੀਂ ਮੰਗਣਾ ਸਾਡੇ ਲੋਕਾਂ ਨੇ, ਇਹ ਪਖੰਡੀਆਂ ਤੋਂ ਮੰਗਣਾ। ਪੀਰ ਕਹਿਣ ਲੱਗ ਜਾਂਦੇ ਨੇ, ਹੱਦ ਆ ਯਾਰ। ਬਾਬਾ ਫਰੀਦ ਜੀ ਨਾਲੋਂ ਵੀ ਵੱਡਾ ਪੀਰ ਕਿਹੜਾ? ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲੋਂ ਵੱਡਾ ਪੀਰ ਕਿਹੜਾ? ਗਨੀ ਖਾਨ, ਨਬੀ ਖਾਨ ਕੌਣ ਸੀ? ਉਹਨਾਂ ਦਾ ਇਤਿਹਾਸ ਨਹੀਂ ਸਾਨੂੰ ਦੱਸਿਆ ਗਿਆ ਬਾਈ। ਸਾਨੂੰ ਸਾਈਂ ਮੀਆਂ ਮੀਰ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ, ਸਾਨੂੰ ਪੀਰ ਬੁੱਧੂ ਸ਼ਾਹ ਜੀ ਦਾ ਇਤਿਹਾਸ ਨਹੀਂ ਦੱਸਿਆ ਗਿਆ। ਪੀਰ ਬੁੱਧੂ ਸ਼ਾਹ ਪੜ੍ਹ ਕੇ ਦੇਖਿਓ, ਤਿੰਨ ਸਰੋਪੇ ਬਖਸ਼ਿਸ਼ ਹੋਏ ਨੇ ਗੁਰੂ ਕਾਲ ਦੇ ਵਿੱਚ, ਉਹਨਾਂ ਵਿੱਚੋਂ ਇੱਕ ਬਾਬਾ ਪੀਰ ਬੁੱਧੂ ਸ਼ਾਹ ਜੀ ਨੂੰ ਬਖਸ਼ਿਸ਼ ਹੋਇਆ, ਕਿਉਂਕਿ ਉਹਨਾਂ ਨੇ ਆਪਣੇ ਪੁੱਤਰਾਂ ਦੀਆਂ, ਆਪਣੇ ਬੱਚਿਆਂ ਦੀਆਂ, ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਗੁਰੂ ਸਾਹਿਬ ਦੇ ਲੇਖੇ ਲਾਈਆਂ ਨੇ, ਕੌਮ ਦੇ ਲੇਖੇ ਲਾਈਆਂ ਨੇ। ਉਹ ਪੀਰਾਂ ਦੇ ਲਈ ਦੱਸੋ ਨਾ ਫਿਰ ਸਾਨੂੰ, ਉੱਥੋਂ ਨਹੀਂ ਦੱਸਿਆ ਗਿਆ, ਸਾਨੂੰ ਕੀ ਦੱਸਿਆ ਗਿਆ? ਜਿਹਦੇ ਦਸ ਦਸ ਸਿਗਰਟਾਂ ਇੱਕ ਵਾਰੀ ਹੱਥ 'ਚ ਫੜੀਆਂ ਨੇ, ਇੱਦਾਂ ਇੱਦਾਂ ਕਰਕੇ ਫੂਕ ਰਿਹਾ, ਉਹ ਪੀਰ ਨਹੀਂ ਆ। ਸਾਡੇ ਪੀਰ ਨੇ ਪੀਰ ਬੁੱਧੂ ਸ਼ਾਹ ਜੀ, ਸਾਡੇ ਪੀਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਸਾਡੇ ਪੀਰ ਨੇ ਸਾਈਂ ਮੀਆਂ ਮੀਰ ਜੀ।
ਸਰਕਾਰਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਟੈਂਕਾਂ ਤੋਪਾਂ ਨਾਲ ਤਾਂ ਨਹੀਂ ਮਾਰਿਆ ਜਾ ਸਕਦਾ, ਇਹਨਾਂ ਦਾ ਗੁਰੂ ਦੇ ਪ੍ਰਤੀ ਵਿਸ਼ਵਾਸ ਖਤਮ ਕਰ ਦਿੱਤਾ ਜਾਵੇ, ਇਹਨਾਂ ਨੂੰ ਆਪਣੇ ਗੁਰੂ ਦੇ ਨਾਲ ਤੋੜਾ ਦਿੱਤਾ ਜਾਵੇ, ਤੇ ਉਹਦਾ ਸਭ ਤੋਂ ਸੌਖਾ ਤਰੀਕਾ ਹੈ ਕਿ ਪੰਜਾਬ ਦੇ ਵਿੱਚ derawaad ਲਿਆਂਦਾ ਜਾਵੇ, ਦੇਹਧਾਰੀ ਗੁਰੂ ਬਣਾਏ ਜਾਣ।
ਬਾਈ ਬਿਲਕੁਲ ਦੇਖੋ ਹਨਾ, ਤੁਸੀਂ ਬਿਲਕੁਲ ਗੱਲ ਕਹੀ ਕਿ ਅਬਦਾਲੀ ਕਾਲ ਦੇ ਸਮੇਂ ਤੋਂ, ਅਬਦਾਲੀ ਦੇ ਸਮੇਂ ਤੋਂ ਸਾਨੂੰ ਟੈਂਕਾਂ ਤੋਪਾਂ ਤੋਪਾਂ ਦੇ ਨਾਲ ਉਹਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਸਿਰਾਂ ਦੇ ਮੁੱਲ ਪੈ ਗਏ, ਅਸੀਂ ਉਸ ਟਾਈਮ ਨਹੀਂ ਖਤਮ ਹੋਏ। ਫਿਰ ਮੀਰ ਮੰਨੂ ਉਹਨਾਂ ਦੇ ਟਾਈਮ ਵੀ ਕਹਾਵਤਾਂ ਵੀ ਵੱਡੀਆਂ ਮਸ਼ਹੂਰ ਨੇ, ਅਬਦਾਲੀ ਦੇ ਟਾਈਮ ਸੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਘੋੜਿਆਂ ਦੀਆਂ ਕਾਠੀਆਂ 'ਤੇ ਬੈਠ ਕੇ ਸਾਡੇ ਸੂਰਮੇ ਜਿਹੜੇ ਨੇ, ਸੁੱਕੇ ਪੱਤੇ ਖਾ ਕੇ ਸਾਡੇ ਸੂਰਮੇ ਜਿਹੜੇ ਨੇ ਲੜ ਲਏ। ਉਸ ਤੋਂ ਬਾਅਦ ਸਮਾਂ ਆ ਜਾਂਦਾ ਮਹਾਂਪੁਰਖ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦਾ ਐਸਾ ਉਹਨਾਂ ਨੇ ਇੱਕ ਬੂਟਾ ਲਾਇਆ ਕਿ ਦਸ ਬਾਰਾਂ ਸਾਲ ਸਿਸਟਮ ਨੂੰ ਮੂਹਰੇ ਲਾ ਕੇ ਰੱਖਿਆ। ਟੈਂਕਾਂ ਤੋਪਾਂ ਦੇ ਨਾਲ, ਸਾਡੇ ਤਸ਼ੱਦਦਾਂ ਦੇ ਨਾਲ ਸਾਡੀ ਨੌਜਵਾਨੀ ਖਤਮ ਨਹੀਂ ਹੋਈ। ਕੀ ਕੀਤਾ? derawaad ਆਇਆ, ਫੇਰ ਉੱਥੇ ਗੱਲ ਆ ਗਈ। derawaad ਨੇ ਸਾਡੇ ਸਮਾਜ ਦੇ ਵਿੱਚ ਸਾਡਾ ਇਹ ਜ਼ਹਿਰ ਚਿੱਟੇ ਵਰਗਾ ਘੋਲਿਆ।
ਲੋਕ ਨੇ ਜ਼ਿੰਮੇਵਾਰ।
ਦੱਸਦਾ, ਬਿਲਕੁਲ ਹੈਗੇ ਲੋਕ ਜ਼ਿੰਮੇਵਾਰ, ਮੇਰੀ ਗੱਲ ਆ ਪੂਰੀ ਕਰਨ ਦਿਓ। ਸਾਡੇ ਡੇਢ ਡੇਢ ਇੰਚ ਦੀਆਂ ਸੂਈਆਂ ਸਾਡੇ ਨਸਾਂ ਦੇ ਵਿੱਚ ਵਾੜਤੀਆਂ ਇਹਨਾਂ ਨੇ। ਹਰ ਤੁਸੀਂ ਖਬਰ ਫੋਲ ਕੇ ਦੇਖ ਲਓ, ਹਰ ਚੈਨਲ ਫੋਲ ਕੇ ਦੇਖ ਲਓ, ਹਰ ਸੋਸ਼ਲ ਮੀਡੀਆ ਪਲੇਟਫਾਰਮ ਫੋਲ ਕੇ ਦੇਖ ਲਓ, ਕਿਸੇ ਨਾ ਕਿਸੇ ਮਾਂ ਦਾ ਪੁੱਤ, ਕਿਸੇ ਨਾ ਕਿਸੇ ਭੈਣ ਦੀ ਰੱਖੜੀ ਦਾ ਹੱਕਦਾਰ ਜਿਹੜਾ ਉਹ ਖਤਮ ਹੋ ਜਾਂਦਾ ਆਏ ਦਿਨ। ਲੋਕ ਕੀ ਜ਼ਿੰਮੇਵਾਰ ਨੇ? ਲੋਕਾਂ ਨੂੰ ਤੀਹ ਚਾਲੀ ਪੰਜਾਹ ਸਾਲ ਦੇ ਵਿੱਚ ਉਲਝਾ ਹੀ ਇੰਨਾ ਦਿੱਤਾ ਗਿਆ, ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਿ ਤੁਹਾਡੇ ਸਿੰਪਥੀ ਦਾ, ਤੁਹਾਡੇ ਦੁੱਖ ਦਰਦ ਅਸਲੀ ਹਰਨ ਕਰਨੇ ਵਾਲਾ ਕੌਣ ਆ।
ਲੋਕ ਕਿਉਂਕਿ ਦੁਖੀ ਬਾਈ ਹਰ ਬੰਦਾ ਹੈ ਨਾ, ਆਪਣੇ ਪਰਿਵਾਰ ਪਰਿਵਾਰਕ ਚਾਹੇ ਰਿਸ਼ਤੇ ਡਿਸਟਰਬ ਹੁੰਦੇ ਨੇ, ਕਿਸੇ ਦਾ ਪੁੱਤ ਗਲਤ ਰਾਹੇ ਪੈ ਗਿਆ, ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਕਿਸੇ ਦਾ ਜੇ, ਕਿਸੇ ਦਾ ਉਹ। ਟਰੈਵਲ ਏਜੰਟ ਵਧੀਆ ਕੋਲ ਨਹੀਂ ਜਾਣਾ ਜੇ ਕਿਸੇ ਦਾ ਵੀਜ਼ਾ ਨਹੀਂ ਲੱਗਦਾ। ਟਰੈਵਲ ਏਜੰਟ ਕੋਲ ਨਹੀਂ ਜਾਣਾ ਵੀ ਭਾਈ ਕਿਸੇ ਐਕਸਪੀਰੀਅੰਸ ਵਾਲੇ ਕੋਲ। ਪਹਿਲੀ ਗੱਲ ਤਾਂ ਯਾਰ ਬਾਹਰ ਜਾਓ ਹੀ ਨਾ, ਕੀ ਰੱਖਿਆ ਪੰਜਾਬ 'ਚ, ਬਹੁਤ ਕੁਛ ਆ, ਸੋਨੇ ਵਰਗੀ ਧਰਤੀ ਆ, ਬਹੁਤ ਦਿੰਦੀ ਆ ਬਾਈ, ਬਹੁਤ ਕੁਛ ਦਿੰਦੀ ਆ ਇਹ ਧਰਤੀ। ਜਿਹੜੀ ਧਰਤੀ ਹਰੀ ਸਿੰਘ ਨਲੂਏ ਵਰਗਾ ਸੂਰਮਾ ਪੈਦਾ ਕਰ ਸਕਦੀ ਹੈ, ਬਹੁਤ ਕੁਛ ਦੇ ਸਕਦੀ ਆ, ਹੈ ਨਾ। ਪਹਿਲੀ ਗੱਲ ਤਾਂ ਜਾਓ ਨਾ, ਚਲੋ ਜੇ ਜਾਣਾ ਵੀ ਆ ਵਧੀਆ ਏਜੰਟ ਕੋਲ ਨਹੀਂ ਜਾਣਾ, ਬਾਬਿਆਂ ਕੋਲ ਚਲੇ ਜਾਣਾ, ਬਾਬਿਆਂ ਕੋਲ ਚੱਲ ਜਾਣਾ ਜਿਹੜੇ ਸਾਈਨ ਕਰਦੇ ਨੇ, ਉੱਥੇ ਹਜ਼ਾਰਾਂ ਰੁਪਈਆ ਵੀ ਉਹਨਾਂ ਨੂੰ ਦੇ ਦੇਣਾ। ਔਰ ਜੇ ਇਹਨਾਂ ਲੋਕਾਂ ਨੂੰ ਕੋਈ ਕਹਿ ਦੇਵੇ ਨਾ, ਇਹਨਾਂ ਦੀ ਮੈਂਟੈਲਿਟੀ ਕਿੰਨੀ ਥੱਲੇ ਗਿਰ ਚੁੱਕੀ ਆ, ਇਹਨਾਂ ਲੋਕਾਂ ਨੂੰ ਕੋਈ ਕਹਿ ਦੇਵੇ ਨਾ ਕਿ ਗੁਰੂ ਘਰ ਦੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਾ ਦਿਓ, ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਬੱਚਿਆਂ ਦੀ ਇੱਕ ਸਾਲ ਦੀ ਫੀਸ ਭਰ ਦਿਓ, ਤੁਹਾਡੇ ਬੱਚੇ ਦਾ ਭਲਾ ਹੋਊਗਾ, ਕਦੇ ਨਹੀਂ ਭਰਨਗੇ, ਕਦੇ ਨਹੀਂ ਭਰਨਗੇ।
ਬਿਲਕੁਲ
ਗ੍ਰੰਥੀ ਸਿੰਘ ਵਿਚਾਰਾ, ਮਾਫ ਕਰਿਓ ਮੈਨੂੰ ਇਹ ਸ਼ਬਦ ਵਰਤਣੇ ਪੈ ਰਹੇ ਨੇ, ਕਾਫੀ ਵਿਦਵਾਨ ਵੀ ਆਉਣਗੇ, ਤੂੰ ਰੋਡਾਂ ਬਾਈ ਦਰਦ ਆ, ਫਿਰ ਵੀ ਅਸੀਂ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਦਾ ਇੱਜ਼ਤ ਕਰਦੇ ਹਾਂ ਗ੍ਰੰਥੀ ਸਿੰਘ ਦੀ। ਗ੍ਰੰਥੀ ਸਿੰਘ ਪ੍ਰਸ਼ਾਦੇ ਲੈਣ ਨੂੰ ਘਰ ਘਰ ਫਿਰਦਾ ਹੁੰਦਾ ਡਾਲੀ ਚੱਕ ਕੇ, ਪੰਜਾਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਪਖੰਡੀ ਬਾਬਿਆਂ ਨੂੰ। ਉਹ ਤੁਹਾਡੇ ਗੁਰੂ ਘਰ ਦੇ ਵਜ਼ੀਰ ਦਾ ਤਾਂ ਸਾਂਭ ਲਓ। ਜੇ ਤੁਹਾਡੇ ਘਰ 'ਚ ਕੋਈ ਭਲਾ ਹੋ ਗਿਆ, ਕਿਸੇ ਨੇ ਕੁਝ ਤੁਹਾਡਾ ਕੋਈ ਕੰਮ ਵਿਗੜਿਆ ਹੋਇਆ ਸਿਮਰ ਗਿਆ, ਤਾਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਤਾਂ ਕੁਛ ਨਹੀਂ ਨਾ। ਉਹਨਾਂ ਦੀ ਰਹਿਨੁਮਾਈ ਹੇਠ ਇਹ ਸਿਮਰਿਆ। ਉਸ ਗੁਰੂ ਘਰ ਦੇ ਉਸ ਉਸ ਗੁਰੂ ਗ੍ਰੰਥ ਸਾਹਿਬ ਦੇ ਸੇਵਾਦਾਰ ਦੇ ਬੱਚਿਆਂ ਦੀ ਇੱਕ ਸਾਲ ਦੀ ਫੀਸ ਇਹ ਭਰ ਦਿਓ, ਛੇ ਮਹੀਨੇ ਦੀ ਫੀਸ ਇਹ ਭਰ ਦਿਓ, ਉਹਨੂੰ ਦੋ ਮਹੀਨੇ ਦਾ ਰਾਸ਼ਨ ਹੀ ਲੈ ਕੇ ਦੇ ਦਿਓ। ਬਹੁਤ ਗ੍ਰੰਥੀ ਸਿੰਘ ਨੇ ਬਾਈ ਜਿਹੜੇ ਕਹਿੰਦੇ ਨੇ ਨਾ ਯਾਰ ਵੀ ਬਸ।
ਬਿਲਕੁਲ। ਬਾਈ ਇਹ ਇਹ ਜਿਹੜੇ ਲੋਕ ਨੇ, ਚਲੋ ਠੀਕ ਹੈ, ਦੂਜੇ ਲੋਕ ਜਾਂਦੇ ਨੇ, ਮੋਨੇ ਜਾਂਦੇ ਨੇ ਡੇਰਿਆਂ ਤੇ, ਕਿਤੇ ਨਾ ਕਿਤੇ ਅਸੀਂ ਸਮਝ ਸਕਦੇ ਹਾਂ ਕਿ ਚੱਲ ਬੰਦਾ ਭਟਕ ਗਿਆ, ਪਹੁੰਚ ਗਿਆ, ਪਰ ਜਿਹੜੇ ਲੋਕ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਡੇਰਿਆਂ ਤੇ ਜਾਂਦੇ ਨੇ, ਉਹ ਕਿਹੜੀ ਦਰਗਾਹ ਦੇ ਵਿੱਚ ਮੂੰਹ ਦਿਖਾਣਗੇ?
ਗੁਰੂ ਸਾਹਿਬ ਦਾ ਫਰਮਾਨ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਇਸ ਤੋਂ ਵੱਡਾ ਕੁਛ ਨਹੀਂ। ਗੱਲ ਮੋਨੇ ਗੱਲ ਸਰਦਾਰ ਦੀ ਨਹੀਂ, ਮੈਂ ਮੋਨਾ ਬਾਈ ਕਿਸੇ ਡੇਰੇ ਨਹੀਂ ਜਾਂਦਾ। ਗੁਰੂ ਘਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਜਦੋਂ ਫਤਿਹਗੜ੍ਹ ਸਾਹਿਬ ਦੇ ਸਾਹਮਣੇ ਦੀ ਲੰਘਦੇ ਆ ਜਾਂ ਬਾਬਾ ਹਨੂਮਾਨ ਸਿੰਘ ਜੀ ਦਾ ਸਥਾਨ ਸਿੰਘ ਸ਼ਹੀਦਾਂ ਸੋਹਾਣਾ ਦੇ ਸਾਹਮਣੇ ਲੰਘਦੇ ਆ, ਸੀਸ ਝੁਕ ਜਾਂਦਾ। ਕੁਰਬਾਨੀਆਂ ਦਾ ਮੁੱਢ ਬਾਈ। ਬਾਬਾ ਹਨੂਮਾਨ ਸਿੰਘ ਦਾ ਇਤਿਹਾਸ ਪੜ੍ਹ ਕੇ ਦੇਖਿਓ, ਗੋਰੇ ਵੀ ਕੰਬ ਗਏ ਸੀ ਕਿ ਜੇ ਬੁੱਢਾ ਜਰਨੈਲ ਨਾ ਰੋਕਿਆ ਗਿਆ, ਇਸ ਨੇ ਘੋੜੇ ਦੇ ਉੱਪਰ ਚੜ੍ਹ ਕੇ ਇੰਗਲੈਂਡ ਜਿੱਤ ਲੈਣਾ। ਗੋਰਿਆਂ ਦੀਆਂ ਇਹ ਸਟੇਟਮੈਂਟਸ ਨੇ, ਔਨ ਰਿਕਾਰਡ ਨੇ, ਪੜ੍ਹ ਕੇ ਦੇਖਿਓ। ਫਤਿਹਗੜ੍ਹ ਸਾਹਿਬ ਦਾ ਇਤਿਹਾਸ ਆਪਾਂ ਨੂੰ ਸਭ ਨੂੰ ਪਤਾ ਹੈ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚੇ ਜਿਹੜੇ ਨੇ, ਮਾਤਾ ਜੀ ਜਿਹੜੇ ਨੇ ਉੱਥੇ ਸ਼ਹੀਦ ਹੋਏ ਨੇ। ਉੱਥੇ ਜਾਓ, ਰੋਡੇ ਜਾਂ ਪੱਗਾਂ ਵਾਲਿਆਂ ਦਾ ਇੱਥੇ ਮੈਟਰ ਨਹੀਂ ਆ, ਇੱਥੇ ਮੈਟਰ ਆ ਸਾਡੀ ਛੋਟੀ ਸੋਚ ਦਾ। ਜਦੋਂ ਤੁਸੀਂ ਇੱਕ ਰਮਨ ਤੁਹਾਡੇ ਹੁਣ ਪੱਗ ਬੰਨੀ ਆ, ਛੇ ਸੱਤ ਮੀਟਰ ਦੀ ਪੱਗ ਆ, ਇਹ ਇਕੱਲਾ ਕੱਪੜਾ ਹੈ, ਇਹ ਇਕੱਲਾ ਕੱਪੜਾ ਨਹੀਂ ਆ ਬਾਈ, ਇਹ ਛੇ ਮੀਟਰ ਦਾ ਕੱਪੜਾ ਨਹੀਂ ਹੈ, ਇਹ ਉਹ ਜ਼ਿੰਮੇਵਾਰੀ ਆ ਜਿੱਥੇ ਖੜਾ ਕੇ ਕੋਈ ਬਜ਼ੁਰਗ, ਕੋਈ ਵੀਰ ਆਪਣੀ ਭੈਣ ਨੂੰ ਕਹੇ ਕਿ ਭੈਣੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਸਤਾਰ ਖੜੀ ਹੈ, ਇੱਥੇ ਤੂੰ ਸੇਫ ਆ। ਇਹ ਉਹ ਜ਼ਿੰਮੇਵਾਰੀ ਆ ਬਾਈ। ਇਹ ਡੇਰਿਆਂ ਦੇ ਵਿੱਚ ਜਾ ਕੇ ਕੀ ਕਰਦੇ ਨੇ ਬਾਈ? ਮੈਂ ਤਾਂ ਯਾਰ ਦੇਖੋ, ਮੇਰੀ ਗੱਲ ਬਾਈ ਲੱਗੇ ਕਿਸੇ ਨੂੰ ਕੌੜੀ, ਕਿਸੇ ਨੂੰ ਲੱਗੇ ਸਹੀ, ਕਿਸੇ ਨੂੰ ਲੱਗੇ ਗਲਤ, ਆਪਾਂ ਤਾਂ ਸਿੱਧਾ ਕਹਿੰਦੇ ਆ, ਜਿਹੜਾ ਬੰਦਾ ਡੇਰੇ ਜਾਂਦਾ ਨਾ, ਮੈਂ ਉਹਨੂੰ ਗੁਰੂ ਸਾਹਿਬ ਦਾ ਸਿੱਖ ਨਹੀਂ ਮੰਨਦਾ।
ਬਾਈ ਕਈ ਤਾਂ ਇਹ ਵੀ ਕਹਿੰਦੇ ਨੇ ਨਾ ਕਿ ਉਹਨਾਂ ਦੀ ਸ਼ਰਧਾ ਹੈ, ਤੁਹਾਡਾ ਕੀ ਹੱਕ ਬਣਦਾ ਉਹਨਾਂ ਬਾਰੇ ਬੋਲਣ ਦਾ?
ਹਾਂ, ਅਸੀਂ ਦੇਖੋ ਪੀਰ ਬੁੱਧੂ ਸ਼ਾਹ ਤੋਂ ਮੰਨ ਲਓ, ਉਹੀ ਗੱਲ ਆ ਗਈ। ਕਿਸੇ ਮੰਦਰ ਦੇ ਵਿੱਚ ਜਾਓ, ਕੋਈ ਹਿੰਦੂ ਵੀਰ ਆ ਮੰਦਰ ਦੇ ਵਿੱਚ ਜਾਓ, ਕੋਈ ਮੁਸਲਮਾਨ ਭਰਾ ਏ, ਪੰਜ ਟਾਈਮ ਦੀ ਨਮਾਜ਼ ਪੜ੍ਹੋ ਤੁਸੀਂ ਆਪਣੀ ਮਸਜਿਦ ਦੇ ਵਿੱਚ ਜਾਓ। ਇਹ ਕਿਹੜਾ ਧਰਮ ਆ ਬਾਈ? ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ,
ਬਲਕਿ ਇਹ ਤਾਂ ਧਰਮ ਹੈ ਵੀ ਨਹੀਂ ਬਾਈ derawaad.
ਇਹ ਤਾਂ ਧਰਮ ਹੈ ਵੀ ਨਹੀਂ ਬਿਲਕੁਲ ਬਾਈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ, ਕਿਸੇ ਅਸੀਂ ਮਜ਼ਹਬ ਦੇ ਖਿਲਾਫ ਨਹੀਂ, ਕਿਸੇ ਪੀਰ ਪੈਗੰਬਰ ਜਿਹੜੇ ਅਸਲੀ ਨੇ ਉਹਨਾਂ ਦੇ ਖਿਲਾਫ ਨਹੀਂ, ਅਸੀਂ ਖਿਲਾਫ ਹਾਂ ਬਾਈ ਪਖੰਡ ਦੇ। ਪਖੰਡਵਾਦ ਦੇ ਖਿਲਾਫ ਠੋਕ ਕੇ ਬੋਲਾਂਗੇ, ਪਹਿਲਾਂ ਵੀ ਬੋਲਦੇ ਹਾਂ, ਅੱਜ ਵੀ ਬੋਲਾਂਗੇ, ਕੱਲ੍ਹ ਨੂੰ ਵੀ ਬੋਲਾਂਗੇ। ਗੋਲੀ ਮਰਾਉਣੀ ਆ ਗੋਲੀ ਮਰਾ ਦਿਓ, ਧਮਕੀ ਲਿਆਉਣੀ ਆ ਧਮਕੀ ਲਿਆ ਦਿਓ, ਠੀਕ ਹੈ ਨਾ।
ਬਾਈ।
ਗੱਲ ਗੱਲ ਇਹ ਹੁੰਦੀ ਆ ਕਿ ਹੁਣ ਤੁਸੀਂ ਕੀ ਲੈਣਾ ਹੈ, ਤੁਹਾਡੀ ਦੇਣ ਕੀ ਆ ਬਾਈ ਸਮਾਜ ਨੂੰ? ਅਸੀਂ ਕਿਸੇ ਲੋਕਾਂ ਨੂੰ ਚੰਗੇ ਕਾਲਜ ਯੂਨੀਵਰਸਿਟੀ ਦੇ ਵਿੱਚ ਜਾਣ ਤੋਂ ਰੋਕੀਏ, ਫੇਰ ਤੁਸੀਂ ਕਹਿ ਸਕਦੇ ਹੋ ਬਾਈ ਤੁਸੀਂ ਕਿਉਂ ਇੰਟਰਫੇਰੈਂਸ ਕਰਦੇ ਹੋ। ਯਾਰ ਤੁਹਾਡੇ ਆਪਣੇ ਪੰਜਾਬ ਦਾ ਸਭ ਤੋਂ ਵਿਹਲੜ ਬੰਦਾ ਕਹਿ ਜਾਂਦਾ ਮੈਂ ਬਾਬਾ। ਲੋਕਾਂ ਦੇ ਤੁਸੀਂ ਕੈਨੇਡਾ ਅਮਰੀਕਾ ਦੇ ਵੀਜ਼ੇ ਲਵਾਉਂਦੇ ਹੋ, ਆਪ ਤੁਸੀਂ ਕੈਨੇਡਾ ਅਮਰੀਕਾ ਬਾਰਡਰ ਤੇ ਬਣੀ ਪਾਰਕ ਦੇ ਵਿੱਚ ਅਮਰੀਕਾ ਵਾਲਿਆਂ ਨੂੰ ਮਿਲ ਕੇ ਉਹਨਾਂ, ਤੁਹਾਡਾ ਆਪਣਾ ਅਮਰੀਕਾ ਦਾ ਵੀਜ਼ਾ ਨਹੀਂ ਲੱਗਦਾ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਤੁਸੀਂ ਕੁੜੀ ਛੇੜਨ ਪਿੱਛੇ ਪਹਿਲਾਂ ਛੱਤਰ ਖਾਦੇ ਨੇ, ਉਹ ਵੀਡੀਓ ਪਈ ਆ ਨੈੱਟ ਤੇ, ਮੈਂ ਦੇ ਵੀ ਦਊਂਗਾ ਤੁਹਾਨੂੰ, ਚਲਾ ਵੀ ਦਿਓ ਚਾਹੇ ਨਾਲ। ਪਹਿਲਾਂ ਤੁਸੀਂ ਛਿੱਤਰ ਖਾ ਕੇ ਉਹਨਾਂ ਬਾਬੇ ਆਹ ਸਿਖਾਉਂਦੇ ਨੇ। ਗੁਰੂ ਸਾਹਿਬ ਦੀ ਬਾਣੀ ਦਾ ਤਾਂ ਇਹੀ ਫਰਮਾਨ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਧਰਮ ਇਹ ਸਿਖਾਉਂਦਾ? ਮੈਨੂੰ ਦੱਸ ਦਿਓ ਕਿੱਥੇ ਧੀਆਂ ਭੈਣਾਂ ਦੀ ਇੱਜ਼ਤ ਕਰਨਾ ਨਹੀਂ ਸਿਖਾਇਆ ਜਾਂਦਾ, ਕਿਹੜੇ ਧਰਮ ਦੇ ਵਿੱਚ ਨਹੀਂ ਸਿਖਾਇਆ ਜਾਂਦਾ? ਜਿਹੜਾ ਧਰਮ ਤੁਹਾਡੇ ਮੁਤਾਬਕ ਤੁਹਾਡਾ ਧਰਮ ਆ, ਮੇਰੇ ਮੁਤਾਬਕ ਤੁਹਾਡਾ ਪਖੰਡ ਆ। ਜਿਹੜਾ ਧਰਮ ਧੀਆਂ ਭੈਣਾਂ ਦੀ ਇੱਜ਼ਤ ਕਰਨਾ ਨਹੀਂ ਸਿਖਾਉਂਦਾ, ਮੈਂ ਉਸ ਨੂੰ ਨਹੀਂ ਮੰਨਦਾ।
ਬਾਈ ਠੀਕ ਹੈ ਬਾਬਿਆਂ ਦੇ ਡੇਰੇ ਨੇ, ਪਰ ਕਿਤੇ ਨਾ ਕਿਤੇ ਉਹ ਕਲਾਕਾਰ ਨਹੀਂ ਜ਼ਿੰਮੇਦਾਰ ਜਿਨ੍ਹਾਂ ਦੇ ਨਾਲ ਲੱਖਾਂ ਹੀ ਲੋਕ ਜੁੜੇ ਨੇ ਤੇ ਉਹਨਾਂ ਨੂੰ ਉਹ ਉਹਨਾਂ ਨੂੰ ਇਸ ਅੰਧ ਵਿਸ਼ਵਾਸ ਦੇ ਵਿੱਚ ਪਾਉਂਦੇ ਨੇ। ਕਿਆ ਇਹ ਪ੍ਰੀ ਪਲੈਨਡ ਹੈ, ਜਾਣ ਬੁੱਝ ਕੇ ਉਹਨਾਂ ਕਲਾਕਾਰਾਂ ਨੂੰ ਇੱਕ ਫੇਸ ਬਣਾਇਆ ਜਾਂਦਾ ਉਸ ਡੇਰੇ ਦਾ?
ਬਾਈ ਗੱਲ ਉਹੀ ਆ ਗਈ ਨਾ, ਏਟੀਜ਼ ਤੋਂ ਚੱਲੀ ਹੋਈ, ਕਲਾਕਾਰਾਂ ਦੇ ਸਿਰ 'ਤੇ ਇੱਕ ਵੱਡਾ ਡੇਰਾ ਪੰਜਾਬ ਦਾ, ਅੱਜ ਵੀ ਵੱਡਾ ਡੇਰਾ ਉਹ ਖੜ੍ਹਾ ਕੀਤਾ ਗਿਆ ਹੈ ਨਾ। ਅੱਜ ਕੀ ਕੀਤਾ ਜਾਂਦਾ ਮਸ਼ਹੂਰ ਬੰਦੇ, ਕਿਉਂਕਿ ਇਹ ਇਹਨਾਂ ਦਾ ਰੁਜ਼ਗਾਰ ਆ ਕਲਾਕਾਰਾਂ ਦਾ, ਇਹਨਾਂ ਨੇ ਪ੍ਰੋਗਰਾਮ ਲਾਉਣੇ ਨੇ, ਕਿਸੇ ਡੇਰੇ ਦੇ ਵਿੱਚ ਇਹਨਾਂ ਦਾ ਵਿਚਾਰਿਆਂ ਦਾ ਪ੍ਰੋਗਰਾਮ ਲਵਾ ਦਿੱਤਾ ਜਾਂਦਾ, ਉਹ ਵੀਡੀਓਜ਼ ਉਹ ਕਲਿੱਪਸ ਵਾਇਰਲ ਕੀਤੀਆਂ ਜਾਂਦੀਆਂ ਨੇ, ਦੇਖੋ ਜੀ ਫਲਾਣਾ ਡੇਰੇ ਦੇ ਵਿੱਚ ਲਾ ਕੇ ਗਿਆ। ਹੁਣ ਉਹਦੇ ਨੌਜਵਾਨ ਸਾਡੇ ਫੈਨ ਨੇ, ਉਹ ਕਹਿ ਜਾਂਦੇ ਨੇ ਯਾਰ ਲਾ ਕੇ ਗਿਆ ਯਾਰ, ਉਹ ਡੇਰੇ ਜਾ ਕੇ ਆਈਏ।
ਉਹ ਡੇਰੇ ਜਾ ਕੇ ਆਈਏ। ਕਿਹੜੇ ਧਾਰਮਿਕ ਸਥਾਨ ਤੇ ਨਸ਼ਾ ਪ੍ਰਮੋਟ ਹੁੰਦਾ, ਮੈਨੂੰ ਇਹ ਤਾਂ ਦੱਸ ਦਿਓ। ਤੁਸੀਂ ਕਹਿੰਦੇ ਹੋ ਧਰਮ ਆ ਇਹ ਸਾਡਾ, ਸਾਡਾ ਧਾਰਮਿਕ ਸਥਾਨ ਆ, ਕਿਹੜੇ ਧਾਰਮਿਕ ਸਥਾਨ ਤੇ ਹੁੰਦਾ? ਕਿਸੇ ਮੰਦਿਰ ਦੇ ਵਿੱਚ ਹੁੰਦਾ? ਕਿਸੇ ਮਸਜਿਦ ਦੇ ਵਿੱਚ ਨਸ਼ਾ ਪ੍ਰਮੋਟ ਹੁੰਦਾ? ਗੁਰੂ ਘਰ ਦੇ ਵਿੱਚ ਕਿਸੇ 'ਚ ਨਸ਼ਾ ਪ੍ਰਮੋਟ ਹੁੰਦਾ? ਹੁਣ ਝਟਕੇ ਦੇ ਨਾ ਕਿਤੇ ਕਿੰਤੂ ਪਰੰਤੂ ਕਰ ਲਿਓ, ਕਿਸੇ ਨਿਹੰਗ ਸਿੰਘ ਨੇ ਆਪੇ ਜਵਾਬ ਦੇ ਦੇਣਾ ਤੁਹਾਨੂੰ। ਕਿਸੇ ਕਹਿ ਦਵਾਂ ਵੀ ਹਜ਼ੂਰ ਸਾਹਿਬ ਝਟਕਾ ਲੱਗਦਾ।
ਫਿਰ ਬਾਈ ਉਹ ਲੋਕ ਕੌਣ ਨੇ ਜਿਹੜੇ ਵੀਡੀਓ ਬਣਾ ਬਣਾ ਕੇ ਕਹਿੰਦੇ ਨੇ ਕਿ ਇਸ ਡੇਰੇ ਤੇ ਮੇਰਾ ਆਹ ਕੰਮ ਪੂਰਾ ਹੋਇਆ? ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੋ ਜਾਂਦੇ ਨੇ ਕਿ ਮੇਰਾ ਤਾਂ ਵੀਜ਼ਾ ਵੀ ਲੱਗਿਆ ਭਾਈ ਤੇ ਮੇਰੇ ਦੁੱਖ ਵੀ ਦੂਰ ਹੋਏ ਨੇ।
ਬਾਈ ਮੈਂ ਦੱਸਦਾ ਮੈਂ ਦੱਸਦਾ ਐਂ ਕਰੋ, ਜਿਨ੍ਹਾਂ ਨੇ ਨਾ ਵੀਜ਼ਾ ਅਪਲਾਈ ਕੀਤਾ ਹੋਇਆ ਆਪਾਂ ਨੂੰ ਜਾਣਦੇ ਹੀ ਨੇ, ਦਸ ਬੰਦੇ ਇੱਥੇ ਹੀ ਬੁਲਾ ਲਓ ਤੁਸੀਂ ਦਫ਼ਤਰ 'ਚ। ਉਹਨਾਂ ਦਸ 'ਚੋਂ ਮੈਂ ਸਾਰਿਆਂ ਨੂੰ ਕਹਿ ਦੂੰਗਾ ਬਾਈ ਐਂ ਜੇ ਕਰਕੇ ਵੀ ਬਾਈ ਤੇਰਾ ਤਾਂ ਲੱਗ ਗਿਆ ਵੀਜ਼ਾ, ਲੈ ਭਗਤਾ ਤੂੰ ਤਾਂ ਨਜ਼ਾਰੇ ਲੈ। ਦਸ 'ਚੋਂ ਜੇ ਦੋ ਦਾ ਵੀ ਲੱਗ ਗਿਆ, ਅੱਠ ਤਾਂ ਮੁੜ ਕੇ ਬੋਲਦੇ ਨਹੀਂ, ਦੋ ਜਾ ਕੇ ਦਸ ਨੂੰ ਦੱਸਣਗੇ ਬਾਬਾ ਸੰਸਾਰਦੀਪ ਜੀ ਕੋਲ ਗਏ ਸੀ, ਉਹਨਾਂ ਨੇ ਵੀਜ਼ਾ ਲਵਾਤਾ। ਦਸ ਹੋਰ ਆ ਗਏ, ਉਹ ਤਾਂ ਦੋ ਮੇਰੇ ਪੱਕੇ ਸ਼ਰਧਾਲੂ ਬਣ ਗਏ, ਮੈਂ ਤਾਂ ਬਣ ਗਿਆ ਬਾਬਾ। ਦਸ ਚੋਂ ਫੇਰ ਦੋ ਦਾ ਲੱਗ ਗਿਆ, ਐਂ ਜੇ ਕਰ ਦੂੰ, ਦੋ ਦਾ ਲੱਗ ਗਿਆ, ਦੋ ਹੋਰ ਜੁੜ ਗਏ, ਡੇਰਾ ਬਣ ਗਿਆ।
ਬਿਲਕੁਲ।
ਹੋਰ ਕੀ ਆ?
ਬਈ ਲੋਕ ਬਾਬਿਆਂ ਪਿੱਛੇ ਇੰਨੇ ਕੁ ਜ਼ਿਆਦਾ ਪਾਗਲ ਕਹੂੰਗੇ ਕਿ ਪਾਗਲ ਹੋ ਜਾਂਦੇ ਨੇ। ਪਿੱਛੇ ਜੇ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਹਾਥਰਸ ਵਾਲੀ ਘਟਨਾ ਵਾਪਰਦੀ ਹੈ, ਡੇਢ ਸੌ ਤੋਂ ਉੱਪਰ ਲੋਕਾਂ ਦੀ ਮੌਤ ਹੋ ਜਾਂਦੀ ਹੈ।
ਹਾਂ,
ਕੀ ਹੋ ਗਿਆ ਲੋਕਾਂ ਨੂੰ, ਅਜਿਹਾ ਕੀ ਕਾਰਨ ਬਣਦਾ ਇੰਨੇ ਜ਼ਿਆਦਾ ਪਾਗਲ ਹੋ ਜਾਂਦੇ ਨੇ?
ਅਰ ਉਹ ਘਟਨਾ ਪਤਾ ਕਿਉਂ ਵਾਪਰੀ ਆ? ਬਾਬਾ ਜੀ ਦੇ ਪੈਰੀਂ ਹੱਥ ਲਾਉਣੇ ਨੇ ਜੀ ਬੀਬੀਆਂ ਨੇ, ਬਾਬਾ ਜੀ ਦੇ ਪੈਰੀਂ ਹੱਥ ਲਾਉਣੇ ਨੇ, ਇਸ ਕਰਕੇ ਘਟਨਾ ਵਾਪਰੀ ਆ। ਵਾਟਰ ਕੈਨਨ ਦਾ ਇਸਤੇਮਾਲ ਕਰਤਾ ਬਾਬੇ ਦੇ ਸੇਵਾਦਾਰਾਂ ਨੇ। ਤੁਸੀਂ ਕਹਾਉਂਦੇ ਤਾਂ ਬਾਬੇ ਹੋ, ਮੇਰੇ ਮੂੰਹ ਚੋਂ ਫਿਰ ਨਿਕਲਦਾ ਧਮਕੀ ਦੇਣੀ ਆ ਬਾਈ, ਦੇ ਵੀ ਦਿਓ, ਕੋਈ ਡਰ ਡਰ ਡੁਰ ਨਹੀਂ, ਆਪਾਂ ਤਾਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਘਰੋਂ ਨਿਕਲੇ ਹੋਏ ਆ, ਕੋਈ ਟੈਨਸ਼ਨ ਨਹੀਂ। ਤੁਸੀਂ ਨੇ ਵਾਟਰ ਕੈਨਨ ਦਾ ਇਸਤੇਮਾਲ ਆ, ਜੇ ਆ ਪਖੰਡ ਕਰਨਾ ਹੀ ਆ ਆਪਣਾ, ਸਿਕਿਉਰਿਟੀ ਦਾ ਇਸਤੇਮਾਲ ਕਿਉਂ ਨਹੀਂ ਰੱਖਦੇ? ਆਰ ਯੂਪੀ ਸਰਕਾਰ ਨੂੰ ਵੀ ਬਾਈ ਸਵਾਲ ਆ, ਫਿਰ ਫਿਰ ਕਿਉਂ ਨਹੀਂ ਸਾਰਿਆਂ ਤੇ ਐਫ ਆਈ ਆਰ ਠੋਕਦੇ? ਬਾਬੇ ਦਾ ਨਾਮ ਐਫ ਆਈ ਆਰ ਦੇ ਵਿੱਚ ਨਹੀਂ, ਸਮਝ ਸਕਦੇ ਹੋ? ਬਾਬਿਆਂ ਦੇ ਕਹਿੰਦੇ ਪੈਰੀਂ ਹੱਥ ਲਾਉਣੇ ਨੇ ਇਹਨਾਂ ਦੇ। ਇਹ ਲੇਡੀਜ਼ ਜਿਨ੍ਹਾਂ ਨੇ ਵੀ ਉੱਥੇ ਕੀ ਹੋਇਆ, ਕਹਿੰਦੇ ਲੇਡੀਜ਼ ਜ਼ਿਆਦਾ ਸੀਗੀਆਂ, ਖਬਰਾਂ ਇਹ ਆਉਂਦੀਆਂ ਨੇ ਹਨਾ, ਪੈਰੀਂ ਹੱਥ ਲਾਉਣ ਪਿੱਛੇ ਤਾਂ ਲੜ ਪਈਆਂ। ਘਰੇ ਸੱਸ ਸਹੁਰਾ ਪਾਣੀ ਨੂੰ ਧਿਆਏ ਬੈਠੇ ਨੇ, ਘਰੇ ਸੱਸ ਸਹੁਰੇ ਦੀ ਪੁੱਛ ਨਹੀਂ, ਬਾਬਿਆਂ ਦੀ ਸੇਵਾ ਕਰਨੀ ਆ। ਕਮਾਲ ਆ ਯਾਰ। ਘਰੇ ਤੁਹਾਡੇ ਮਾਂ-ਬਾਪ ਨੇ, ਤੁਹਾਡੇ ਸੱਸ ਸਹੁਰਾ ਨੇ, ਤੁਹਾਡਾ ਪਰਿਵਾਰ ਆ, ਤੁਹਾਡੇ ਬੱਚੇ ਨੇ, ਉਹਨਾਂ ਨੂੰ ਸਾਂਭ ਲਓ, ਉੱਥੇ ਹੀ ਰੱਬ ਵੱਸਦਾ ਬਾਈ। ਸਾਡੇ ਬਜ਼ੁਰਗਾਂ 'ਚ ਸਾਡਾ ਰੱਬ ਵੱਸਦਾ, ਉਹਨਾਂ ਦੀ ਸੇਵਾ ਕਰ ਲਓ। ਉਹ ਵਿਚਾਰੇ ਪਾਣੀ ਨੂੰ, ਉਹ ਵਿਚਾਰੇ ਰੋਟੀ ਨੂੰ ਤਰਸੇ ਪਏ ਨੇ, ਪਾਣੀ ਨੂੰ ਤਰਸੇ ਪਏ ਨੇ ਯਾਰ। ਕਮਾਲ ਆ ਯਾਰ ਲੋਕਾਂ ਦੀ। ਉਹ ਨਿਕਲਿਆ ਉਹ ਬਾਈ, ਨਿਕਲਿਆ ਉਹ ਆ ਗੰਦ ਚੋਂ।
ਤੇ ਖਾਸ ਕਰ ਸਾਡੇ ਪੰਜਾਬ ਦੇ ਲੋਕਾਂ ਨੂੰ ਤਾਂ ਸਾਡਾ ਤਾਂ ਮੂਲ ਮੰਤਰ ਇਹ ਦੱਸਦਾ ਕਿ ਉਸ ਅਕਾਲ ਪੁਰਖ ਦਾ ਰੂਪ ਕਿਵੇਂ ਦਾ ਹੈ, ਉਹ ਕਿਵੇਂ ਦਾ ਦਿਖਦਾ ਹੈ, ਤੇ ਫਿਰ ਵੀ ਇਹ ਦੇਹਧਾਰੀਆਂ ਦੇ ਪਿੱਛੇ ਭੱਜਦੇ ਨੇ।
ਬਾਈ ਅਸੀਂ ਨੇ ਗੁਰੂ ਨੂੰ ਤਾਂ ਮੰਨ ਲਿਆ, ਅਸੀਂ ਨੇ ਗੁਰੂ ਦੀ ਨਹੀਂ ਮੰਨੀ।
ਗੁਰੂ ਦੀ ਨੇ
ਮੈਨੂੰ ਲੱਗਦਾ ਸਾਰੇ ਹੀ ਜਵਾਬ ਇਹਦੇ ਵਿੱਚ ਆ ਗਿਆ।
ਬਿਲਕੁਲ।
ਜਿੱਦਣ ਅਸੀਂ ਗੁਰੂ ਦੀ ਮੰਨਣ ਲੱਗ ਗਏ, ਹਾਲਾਂਕਿ ਮੈਂ ਨਹੀਂ ਕਹਿੰਦਾ ਮੈਂ ਬਹੁਤ ਉੱਚਾ ਸੁੱਚਾ, ਮੈਂ ਗੁਰੂ ਦੀ ਮੰਨੀ ਬੈਠਾ ਬਾਈ, ਨਹੀਂ।